ਅਗਸਤ ਮਹੀਨੇ ਵਿੱਚ ਸੁਲਤਾਨਪੁਰ ਲੋਧੀ ਇਲਾਕੇ ਦੇ ਨਾਲ ਸੰਬੰਧਿਤ ਮੰਡ ਖੇਤਰ ਵਿੱਚ ਦਰਿਆ ਬਿਆਸ ਲਗਾਤਾਰ ਮਾਰ ਕਰ ਰਿਹਾ ਸੀ। ਇੱਥੇ ਬਹੁਤ ਸਾਰੇ ਆਰਜੀ ਬੰਨ੍ਹ ਟੁੱਟ ਜਾਣ ਕਾਰਨ ਕਾਫੀ ਇਲਾਕਾ ਹੜ੍ਹਾਂ ਦੀ ਲਪੇਟ ਵਿੱਚ ਹੈ। ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਘਟਣ ਤੋਂ ਬਾਅਦ ਹੁਣ ਥੋੜੀ ਬਹੁਤ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ। ਸੁਲਤਾਨਪੁਰ ਲੋਧੀ ਦੇ ਪਿੰਡ ਚੱਕ ਪੱਤੀ ਬੱਲੂ ਬਹਾਦਰ ਨੇੜਿਓਂ 31 ਅਗਸਤ ਨੂੰ ਟੁੱਟੇ ਆਰਜੀ ਬੰਨ੍ਹ ਨੂੰ ਮੁੜ ਉਸਾਰਨ ਦਾ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਸਾਂਭ ਲਿਆ ਗਿਆ ਹੈ। ਦੱਸ ਦਈਏ ਕਿ ਸਾਲ 2023 ਵਿੱਚ ਵੀ ਸੰਪਰਦਾ ਵੱਲੋਂ ਵੱਡੀ ਗਿਣਤੀ ਵਿੱਚ ਟੁੱਟੇ ਹੋਏ ਆਰਜੀ ਬੰਨਾਂ ਨੂੰ ਮੁੜ ਤਿਆਰ ਕੀਤਾ ਗਿਆ ਸੀ ਅਤੇ ਇਸੇ ਸੇਵਾ ਲੜੀ ਨੂੰ ਅੱਗੇ ਤੋਰਦੇ ਹੋਏ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਅੱਜ ਇੱਥੇ ਪਿੰਡ ਚੱਕ ਪੱਤੀ ਬੱਲੂ ਬਹਾਦਰ ਵਿਖੇ ਬੰਨ੍ਹ ਨੂੰ ਬੰਨ੍ਹਣ ਦੀ ਕਾਰ ਸੇਵਾ ਆਰੰਭ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਬੰਨ੍ਹ ਨੂੰ ਪਾੜ ਪੈ ਜਾਣ ਮਗਰੋਂ ਵੱਡੀ ਪੱਧਰ ਤੇ ਪਾਣੀ ਤੇਜ਼ ਗਤੀ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਵਿੱਚ ਦਾਖਲ ਹੋ ਗਿਆ ਸੀ। ਇੱਥੇ ਕਰੀਬ 10 ਪਿੰਡਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਸਨ। ਰਿਪੋਰਟ ਨਿਰਮਲ ਸਿੰਘ ਕਪੂਰਥਲਾ।
ਅੱਜ ਕਿਹੜੀ ਕਾਰ ਸੇਵਾ ਦੀ ਸ਼ੁਰੂਆਤ ਕੀਤੀ?
ਜਿਸ ਤਰ੍ਹਾਂ ਸਭ ਸੰਗਤਾਂ ਜਾਣਦੀਆਂ, ਜਦੋਂ ਤੋਂ ਹੜ੍ਹ ਆਏ ਸੰਪਰਦਾ ਨਿਰੰਤਰ ਸਾਰੇ ਬੰਨਾਂ ਤੇ ਸੇਵਾਵਾਂ ਨਿਭਾ ਰਹੀ ਆ। ਸਭ ਤੋਂ ਪਹਿਲਾਂ ਬਾਊਪੁਰ ਆਪਣੇ ਜਿਹੜਾ ਲਾਗੇ ਬੰਨ੍ਹ ਟੁੱਟਾ ਸੀ, ਉੱਥੋਂ ਲੈ ਕੇ ਅੱਜ ਤੱਕ ਨਿਰੰਤਰ ਉੱਤੇ ਗੁਰੂ ਕੇ ਲੰਗਰ ਵੀ ਚੱਲ ਰਹੇ ਨੇ। ਬਾਕੀ ਜੋ ਘਰਾਂ ਤੱਕ ਸੰਗਤਾਂ ਨੂੰ ਜ਼ਰੂਰਤਾਂ ਹੁੰਦੀਆਂ ਸਮਾਨ ਦੀਆਂ ਵੀ ਪਹੁੰਚਾਈਆਂ ਜਾ ਰਹੀਆਂ। ਅੱਜ ਅਸੀਂ ਚੱਕ ਪੱਤੀ ਬਾਲੂ ਬਹਾਦਰ ਖੜ੍ਹੇ ਹਾਂ। ਇੱਥੇ ਜਿਹੜਾ ਬੰਨ੍ਹ ਸੀ ਇਹਨਾਂ ਦਾ ਐਡਵਾਂਸ ਉਹ ਟੁੱਟਾ ਸੀ। ਅੱਜ ਉਸ ਨੂੰ ਅਸੀਂ ਸ਼ੁਰੂ ਕੀਤਾ, ਤਕਰੀਬਨ 50-60 ਹਜ਼ਾਰ ਤੋੜਾ ਭਰਿਆ ਵਾ। ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਆਪਣੀ ਸੇਵਾ ਸ਼ੁਰੂ ਕਰਾ ਕੇ ਅੱਧਾ ਕੁ ਪੌਣਾ ਘੰਟਾ ਨਾਲ ਲਾ ਕੇ ਸੰਗਤ ਦੇ ਹੁਣ ਆਏ। ਹੁਣ ਅਸੀਂ ਆਹਲੀ ਕਲਾਂ ਚੱਲੇ ਹਾਂ। ਫਿਰ ਇਸ ਤੋਂ ਬਾਅਦ ਮੁੜ ਕੇ ਆਹਲੀ ਕਲਾਂ ਜਿਹੜਾ ਬੰਨ੍ਹ ਬੰਨ੍ਹਣਾ ਉਹਦੀ ਵਿਉਂਤਬੰਦੀ ਕਰਨੀ ਆ। ਇਸ ਤਰ੍ਹਾਂ ਨਾਲ ਬਾਊਪੁਰ ਬੰਨ੍ਹ ਉਹਦੀ ਬੰਨ੍ਹਣ ਵਾਸਤੇ ਵਿਉਂਤਬੰਦੀ ਕਰਨੀ ਆ, ਉਹ ਤਕਰੀਬਨ ਅਗਲੇ ਦਿਨਾਂ 'ਚ ਅਸੀਂ ਕਰਾਂਗੇ।
ਕਿੰਨਾ ਕੁ ਪਾੜ ਹੋ ਗਈ?
ਇਹ ਤਕਰੀਬਨ 1 ਏਕੜ ਦੇ ਲਾਗੇ ਬਣੇ, 200-250 ਫੁੱਟ ਦੇ ਲਾਗੇ ਹੈਗਾ। ਇਸ ਤੋਂ ਪਹਿਲਾਂ ਅਸੀਂ ਕੱਲ੍ਹ ਇੱਕ ਰਮਦਾਸ ਬੰਨ੍ਹ ਕੇ ਆਏ ਹਾਂ। ਉਹ ਅਸੀਂ ਇੱਕ ਪੁਆਇੰਟ ਹੀ ਪਰ ਹੈ ਐਲ ਟਾਈਪ ਸੀ, ਉਹ ਤਕਰੀਬਨ 400 ਫੁੱਟ ਲੰਮਾ ਹੋਣਾ ਸੀ। ਉਹ ਕੱਲ੍ਹ ਅਸੀਂ ਸ਼ਾਮੀ ਕੰਪਲੀਟ ਕੀਤਾ ਉਹਨੂੰ। ਅੱਜ ਅਸੀਂ ਉੱਥੇ ਰਮਦਾਸ ਹੀ ਫਿਰ 250-300 ਫੁੱਟ ਇੱਕ ਬੰਨ੍ਹ ਆ, ਉਹ ਬੰਨ੍ਹਣ ਦਾ ਸਾਡੇ ਸਿੰਘ ਸੇਵਾਦਾਰ ਉੱਥੇ ਲੱਗੇ ਹੋਏ ਆ। ਤੇ ਸਭਰਾਵੀਂ ਵੀ ਲੱਗੇ ਹੋਏ, ਸਭਰਾਵੀਂ ਵੀ ਪਰਸੋਂ ਤੁਸੀਂ ਦੇਖਿਆ ਹੀ ਹੋਣਾ ਸਾਰਾ ਕੁਝ ਟੁੱਟ ਚੱਲਿਆ ਸੀ। ਅਸੀਂ ਜਿਉਂ ਸਵੇਰ ਤੋਂ ਲੈ ਕੇ ਰਾਤ ਦੇ 2 ਵਜੇ ਤੱਕ ਅਸੀਂ ਉੱਥੇ ਸਾਰਾ ਪ੍ਰਬੰਧ ਕਰਕੇ ਫਿਰ ਉਸ ਬੰਨ੍ਹ ਨੂੰ ਬਚਾਇਆ ਜੀ।
ਇਹ ਕਿੱਥੇ ਜਿਹੜਾ ਬੰਨ੍ਹ ਟੁੱਟਿਆ ਸੀ ਤੇ ਹੁਣ ਕੀ ਹਾਲਾਤ ਨੇ ਇੱਥੋਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਦਾਂ ਵਾ ਜੀ, ਇਹ 29 ਤਰੀਕ ਦਾ ਟੁੱਟਾ ਜੀ ਤੇ ਅੱਜ ਹੁਣ ਮੇਰਾ ਖਿਆਲ 11-12 ਤਰੀਕ ਹੋ ਗਈ ਆ ਤੇ ਪਾਣੀ ਲੱਥਾ ਵਾ, ਸਾਨੂੰ ਹੌਸਲਾ ਹੋਇਆ ਵਾ ਵੀ ਹੁਣ ਬਚ ਜੂਗਾ। ਜਾਂ ਪੈਲੀਆਂ ਵੱਤਰ ਆ ਰਹੀਆਂ, ਝੋਨੇ ਝਾਨੇ ਦਾ ਬਹੁਤ ਮੁਸ਼ਕਲ ਆਉਣ ਡਿਆ, ਬਿਮਾਰੀਆਂ ਦਾ ਵੀ ਬਹੁਤ ਡਰ ਵਾ। ਤੇ ਅਸੀਂ ਇਹ ਆਹੁੰਦੇ ਆ ਵੀ ਸੰਗਤ ਵੱਧ ਤੋਂ ਵੱਧ ਆਣ ਕੇ ਇੱਥੇ ਸਾਡੇ ਨਾਲ ਸੇਵਾ ਕਰੇ, ਹੱਥੀਂ ਕਰੇ, ਬਹੁਤ ਹੀ ਚੰਗੀ ਗੱਲ ਆ। ਜੇ ਨਹੀਂ ਤੇ ਤੇਲ ਦੀ ਕਰੇ, ਮਿੱਟੀ ਦੀ ਕਰੇ, ਜਿੱਦਾਂ ਵੀ ਕਰ ਸਕਦੇ ਆ। ਤੇ ਅਸੀਂ ਇਹ ਆਹੁੰਦੇ ਵੀ ਖਾਤਿਆਂ ਖੂਤਿਆਂ 'ਚ ਪੈਸੇ ਨਾ ਪਾਉਣ, ਸਿੱਧੇ ਆਣ ਕੇ ਇੱਥੇ ਆਪਦੇ ਹੱਥੀਂ ਲਾਉਣ। ਤੇ ਅਸੀਂ ਸੰਗਤ ਦਾ ਸਹਿਯੋਗ ਮੰਗਦੇ ਆ ਤੇ ਪ੍ਰਸ਼ਾਸਨ ਵੀ ਦਵਾਈਆਂ ਦਵਾਈਆਂ ਦਾ ਇੰਤਜ਼ਾਮ ਕਰੇ ਤੇ ਅਸੀਂ ਇਹਨਾਂ ਰਲ ਮਿਲ ਕੇ ਛੇਤੀ ਬਚ ਜੇ। ਬਹੁਤ ਸੰਤਾਂ ਨੇ ਬੜਾ ਸਹਿਯੋਗ ਦਿੱਤਾ, ਬਾਬੇ ਸੁੱਖਾ ਹੋਣਾਂ ਨੇ, ਸਰਹਾਲੀ ਸਾਹਿਬ ਵਾਲਿਆਂ ਨੇ, ਉਹਨਾਂ ਨੇ ਆਣ ਕੇ, ਉਹਨਾਂ ਨੂੰ ਉਡੀਕਦੇ ਆ, ਕੱਲ੍ਹ ਪਰਸੋਂ ਦੇ ਸੰਗਤ ਉਡੀਕਦੀ ਤੇ ਫਿਰ ਉਹ ਅੱਜ ਬੰਨ੍ਹਣਾ ਸ਼ੁਰੂ ਕਰ ਗਏ ਆ। ਉਹ ਆਂਹਦੇ ਵੀ ਤੁਸੀਂ ਹੁਣ ਬੰਨੋ, ਅਸੀਂ ਜਥੇਦਾਰ ਸਵੇਰੇ ਘੱਲਾਂਗੇ।
ਬਾਕੀ ਇਹ ਇਹ 15 ਤੋਂ 15 18 ਹਜ਼ਾਰ ਏਕੜ ਹੈਗਾ ਵਾ ਇਹ।
ਕਿੰਨੇ ਏਕੜ ਰਕਬਾ ਜਿਹੜਾ ਹੈ ਪ੍ਰਭਾਵਿਤ ਹੋਇਆ ਹੈ?
ਹਾਲੀ ਤੱਕ ਬਹੁਤ ਪਿੰਡ ਵਾ, ਹਰੀਕਿਆਂ ਤੱਕ ਚੱਲ ਜਾਂਦਾ ਜੀ ਜੇ ਲਾਈਏ ਤੇ। ਬਹੁਤ ਬਚਿਆ ਸੀ ਤੇ ਚਲੋ ਮਾਲਕ ਦੇ ਵੱਸ ਵਾ। ਅਸੀਂ ਇਹੋ ਹੀ ਆਨੇ ਆ ਵੀ ਸਾਡੀ ਮਦਦ ਕੀਤੀ ਜਾਵੇ ਬੰਨਣ ਦੇ ਵਿੱਚ, ਹੱਥੀਂ ਸੇਵਾ ਕਰ ਲੈਣ ਭਾਵੇਂ ਜਿੰਨੀ ਹੋ ਸਕਦੀ, ਜਿੱਦਾਂ ਵੀ ਕਰ ਸਕਦੇ ਸਾਨੂੰ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।